ਦੀਨਾਨਗਰ ਦੇ ਨੈਸ਼ਨਲ ਹਾਈਵੇ ਬਾਈਪਾਸ ਦੇ ਨਾਲ ਲੱਗਦੇ ਪਿੰਡ ਡੀਡਾ ਸੰਸੀਆਂ ਅਤੇ ਝੰਗੀ ਸਰੂਪਦਾਸ ਦੇ ਖੇਤਾਂ 'ਚੋਂ ਮਿਲੀਆਂ 3 ਲਾਸ਼ਾਂ ਦੀ ਪਛਾਣ ਹੋ ਗਈ ਹੈ। ਇਹਨਾਂ ਵਿੱਚੋਂ ਇੱਕ ਮ੍ਰਿਤਕ ਦਾ ਨਾਮ ਪ੍ਰਿੰਸ ਹੈ, ਜੋ ਪਠਾਨਕੋਟ ਦਾ ਰਹਿਣ ਵਾਲਾ ਹੈ, ਜਦਕਿ ਬਾਕੀ ਦੋ ਸਚਿਨ ਅਤੇ ਰਾਕੇਸ਼ ਨੇ, ਜੋ ਜੰਮੂ ਲਖਨਪੁਰ ਦੇ ਰਹਿਣ ਵਾਲੇ ਨੇ। ਤਿੰਨੇ ਨੌਜਵਾਨ ਨਸ਼ੇ ਦੇ ਆਦੀ ਦੱਸੇ ਗਏ ਨੇ।
ਮੇਰੇ ਭਰਾ ਦਾ ਨਾਮ ਰਕੇਸ਼ ਸਿੰਘ ਸੀ। ਉਹ ਇੱਥੇ ਨਸ਼ਾ ਲੈਣ ਨੂੰ ਆਉਂਦਾ ਸੀ ਤੇ ਆਪਣੇ ਡਿੱਡਾ ਡਿੱਡਾ ਪਿੰਡ ਹੀ ਮਿਲਦਾ ਵੀ ਇੱਥੇ ਹੈ ਪੰਜਾਬ 'ਚ ਹੀ, ਸਾਡੇ ਉੱਥੇ ਦੇ ਮਿਲਦਾ ਮਿਲਦਾ ਵੀ ਉਹ ਬੜਾ ਘੱਟ ਮਿਲਦਾ। ਸਾਡੇ ਇੱਥੇ ਪੰਜਾਬ 'ਚ ਤੁਹਾਡੇ ਜ਼ਿਆਦਾ ਕਾਫੀ ਵਾਧੂ ਹੈ। ਤੇ ਅਸੀਂ ਇਹੀ ਡੈੱਡ ਬਾਡੀ ਮਿਲੀ ਹੈ ਸਾਨੂੰ, ਤਾਂ ਪਤਾ ਲੱਗਿਆ ਕਿ ਇੱਦਾਂ ਦਾ ਹੋਇਆ ਹੈ।
ਕਿੰਨੇ ਚਿਰ ਤੋਂ ਘਰੋਂ ਗਿਆ ਸੀ ਇਹ?
ਇਹ ਵੀਰਵਾਰ 3-4 4 ਦਿਨ ਦਾ ਗਿਆ ਵੀ।
ਪਹਿਲਾਂ ਵੀ ਕਦੇ ਇੱਧਰ ਆਇਆ ਹੈ?
ਹਾਂ, ਪਹਿਲੇ ਵੀ ਆਉਂਦਾ ਸੀ।
ਇਹਨੂੰ ਕਦੀ ਰੋਕਿਆ ਨਹੀਂ ਹੈਗਾ ਵੀ ਤੁਸੀਂ ਨਸ਼ਾ ਨਾ ਕਰੋ?
ਬੜੀ ਵਾਰ ਰੋਕੇ, ਨਸ਼ਾ ਲੱਗ ਗਿਆ ਸੀ।
ਇੱਥੇ ਨਸ਼ਾ ਕਿਹੜੇ ਪਿੰਡ 'ਚ ਮਿਲਦਾ ਜੀ?
ਇਹ ਡਿੱਡਾ ਪਿੰਡ ਹੀ।
ਅੱਗੇ ਵੀ ਕਦੀ ਦਿਹਾੜੀ ਡੇ?
ਆਹੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਕਿ ਇਨਸਾਫ ਮਿਲੇ।
ਨਸ਼ਾ ਖਤਮ।
ਨਸ਼ਾ ਖਤਮ ਹੋਣਾ ਚਾਹੀਦਾ।
ਕਿੰਨੀ ਉਮਰ ਸੀ ਤੇ ਕਿੰਨੇ ਵਜੇ ਵਿਆਹ ਹੋਇਆ ਇਹਦਾ ਮੁੰਡੇ ਦਾ?
ਵਿਆਹ ਨਹੀਂ ਹੋਇਆ ਇਹਦਾ।
ਦੁਬਾਰਾ ਸੀ?